ਨਹਿਰ ਤੇ ਪੈਂਦੇ ਪੁਰਾਣੇ ਪੁਲ ਤੇ ਵੱਡਾ ਪਾੜ ਪੈਣ ਕਰਕੇ ਨੇੜਲੇ ਪੈਂਦੇ ਪਿੰਡਾਂ ਦੇ ਲੋਕਾਂ ਦੇ ਵਿੱਚ ਚਰਚਾ ਦਾ ਮਾਹੌਲ ਪੈਦਾ ਹੋ ਗਿਆ ਪੁਲ ਪ੍ਰਭਾਵਿਤ ਹੋਣ ਤੋਂ ਬਾਅਦ ਹਲਕੇ ਦੇ ਲੋਕਾਂ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਇਸ ਪੁਲ ਤੇ ਪਏ ਪਾੜ ਨੂੰ ਜਲਦੀ ਠੀਕ ਕੀਤਾ ਜਾਵੇ ਇਸ ਸਬੰਧੀ ਜਾਣਕਾਰੀ ਦਿੰਦੇ ਹੋਏ ਸਰਪੰਚ ਰਜਿੰਦਰ ਸਿੰਘ ਕਾਲੂ ਨੇ ਦੱਸਿਆ ਕਿ ਤਮਰਾਈ ਨਹਿਰ ਤੇ ਇੱਕ ਨਵਾਂ ਪੁਲ ਬਣ ਕੇ ਤਿਆਰ ਕੀਤਾ ਗਿਆ ਪਰ ਉਹ ਪੁਲ ਹਜੇ ਤੱਕ ਚਾਲੂ ਨਹੀਂ ਕੀਤਾ ਗਿਆ ਸਰਪੰਚ ਰਜਿੰਦਰ ਸਿੰਘ ਪਿੰਡ ਤਮਰਾਈ ਬਲਾਕ ਡੀਨ ਨੰਬਰ ਸਾਡੇ ਪਿੰਡ ਤਮਰਾਈ ਦੇ ਨਹਿਰ ਨਾਲ ਲੱਗਦਾ ਇਸ ਨਹਿਰ ਦੇ ਉੱਪਰ ਜੋ ਬ੍ਰਿਜ ਬਣਿਆ ਪਿਆ ਇੱਕ ਨਵਾਂ ਬ੍ਰਿਜ ਬਣਿਆ ਪਿਆ ਸੀ ਉਹ ਤੇ ਅਜੇ ਫਿਲਹਾਲ ਬੰਦ ਕੀਤਾ ਹੋਇਆ ਸੀ ਇਹਨਾਂ ਨੇ ਚਾਲੂ ਨਹੀਂ ਕੀਤਾ ਹੋਇਆ ਹੈ ਵਿਭਾਗ ਨੇ ਪੁਰਾਣੇ ਬ੍ਰਿਜ ਤੋਂ ਜਿੱਥੇ ਟ੍ਰੈਫਿਕ ਚੱਲਦੀ ਸੀ ਉੱਥੇ ਕਾਫੀ ਹੀ ਵੱਡਾ ਪਾੜ ਪੈ ਚੁੱਕਿਆ ਜਿੱਥੇ ਹਾਦਸਾ ਹੋਣ ਦਾ ਖਤਰਾ ਬਣਿਆ ਹੋਇਆ ਹੈ ਅਸੀਂ ਵੱਖ-ਵੱਖ ਧਾਰਿਆਂ ਨੂੰ ਮਹਿਕਮੇ ਨੂੰ ਐਸਡੀਓ ਇਰੀਗੇਸ਼ਨ ਵਿਭਾਗ ਸਾਰਿਆਂ ਨੂੰ ਅਲਟੀਮੇਟ ਮਹਿਕਮੇ ਵਾਲਿਆਂ ਨੇ ਵੀ ਆ ਕੇ ਇੱਥੇ ਚੈੱਕ ਕਰ ਲਿਆ ਉਹ ਆਪਣੀ ਕਾਰਵਾਈ ਇਸ ਕਰਕੇ ਇਸ ਨੂੰ ਪਾੜ ਨੂੰ ਪੂਰਿਆ ਜਾਵੇ ਤੇ ਜਿਹੜਾ ਕਿਸੇ ਦਾ ਵੀ ਜਾਨੀ ਮਾਲ ਨਹੀਂ ਨੁਕਸਾਨ ਨਾ ਹੋ ਸਕੇ ਇਹਨਾਂ ਗੱਲਾਂ ਨਾਲ ਤਨਮਾਦ ਕਰਦਾ